ਕਸਬੇ ਦੇ ਵਿੱਚ ਕੱਲ ਭਗਵੰਤ ਮਾਨ ਦੇ ਹੁਕਮਾਂ ਦੇ ਵਿੱਚ ਪਿੰਡ ਨੰਗਲ ਝੌਰ ਦੇ ਵਿੱਚ ਗਰਦਾਸਪੁਰ ਦੇ ਵਿੱਚ ਬਹੁਤ ਵੱਡਾ ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਗਿਆ ਕੁੱਟਿਆ ਗਿਆ ਮਾਰਿਆ ਗਿਆ ਬਿਨਾਂ ਪੈਸੇ ਦਿੱਤੇ ਉਹਨਾਂ ਦੀਆਂ ਜ਼ਮੀਨਾਂ ਦੇ ਤਬਜਾ ਕੀਤਾ ਗਿਆ ਝੋਨੇ ਵਾਹ ਗਿਆ ਇੱਕ ਕਿਸਾਨ ਨੂੰ ਇੰਨਾ ਮਾਰਿਆ ਕੁੱਟਿਆ ਕਿ ਉਹ ਸੀਰੀਸ ਬੈਠਾ ਵਾ ਉਹਦਾ ਉਹਨੂੰ ਅੰਮ੍ਰਿਤਸਰ ਜਿਹੜਾ ਰੈਫਰ ਕੀਤਾ ਅੱਜ ਉਹਦੇ ਰੋਸ ਹੋ ਜੋ ਸਾਰੇ ਪੰਜਾਬ ਦੇ ਪੁੱਤਰੇ ਫੁੱਤਰੇ ਆ ਅਸੀਂ ਭਵਤਮਾਨ ਸਰਕਾਰ ਨੂੰ ਕਹਣਾ ਚਾਹੁੰਦੇ ਆ ਜਿੱਨਾਂ ਚਿਰ ਜੋਗ ਮਾਮਲਾ ਤੂੰ ਨਹੀਂ ਦਿੰਦਾ ਕਿਸਾਨਾਂ ਦੀਆਂ ਜ਼ਮੀਨਾਂ ਦਾ ਉਹਨਾਂ ਚਿਰ ਇੱਕ ਵੀ ਇੱਥੇ ਜਿਹੜੀ ਜ਼ਮੀਨ ਆ ਉਹਦੇ ਕਬਜ਼ਾ ਨਹੀਂ ਹਟਦਿਆਂਗੇ ਆਉਣ ਵਾਲੇ ਦਿਨਾਂ ਦੇ ਭਵਤਮਾਨਾ ਤੇਰੇ ਨਾਲ ਤੇਰੇ ਡੀਸੀ ਦੇ ਨਾਲ ਤੇ ਤੇਰੇ ਇੱਥੇ ਜਿਹੜੀ ਪੁਲਿਸ ਆ ਉਹਦੇ ਨਾਲ ਤੂੰ ਟਕਰਾਂਗੇ ਤੂੰ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ 1.5 ਮੀਟਰ ਵੀ ਲਾਉਣੇ ਸ਼ੁਰੂ ਕਰਦੇ ਆ ਅਸੀਂ 1.5 ਮੀਟਰ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਨਹੀਂ ਲਗਣ ਦਿਆਂਗੇ ਬਿਜਲੀ ਬੋਰਡ ਸਾਡਾ ਵਾ ਉਹ ਜਿਗਰੀ ਬੋਰਡ ਜਿਹੜਾ ਵੇਚਣ ਜਾ ਰਹੇ ਜੇ ਸਾਡੇ ਅਦਾਰੇ ਨੂੰ ਕੀ ਵੇਚਣ ਜਾ ਰਹੇ ਜੇ ਇੱਥੇ ਲੜਾਈ ਲਗਾਤਾਰ ਜਾਰੀ ਰਹੂ ਜਿੱਤ ਲੜਦੇ ਲੋਕਾਂ ਦੀ ਹੋਊਗੀ ਧੰਨਵਾਦ ਜੀ ਵੈਰ ਗੁਰੂ ਦਾ ਕਾਰਨਾਮਾ ਸਵਾਗਤ ਵੈਰ ਗੁਰੂ ਦਾ